ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਦੋ ਐਚਐਫ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਡਾਕਟਰ ਸਾਹਿਬ। ਨਾਮ ਡਾਕਟਰ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਛੰਨਾ, ਭਦੌੜ ਤੇ ਸੈਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 6283579218। 20 ਤਰੀਕ ਆ, 7ਵਾਂ ਮਹੀਨਾ ਬਾਈ।
ਠੀਕ ਹੈ ਬਾਈ। 2024 ਆ।
ਹਾਂਜੀ ਬਾਈ। ਇੱਕ ਆਪਾਂ ਬੇਨਤੀ ਕਰਨੀ ਸੀ ਬਾਈ, ਜਿਹੜੇ ਨੇ ਆਪਾਂ ਨੂੰ ਬਾਈ ਪਸ਼ੂ ਲਿਜਾਣਾ ਹੁੰਦਾ, ਆਪਣੀ ਗੇਟ ਤਾਂ ਹੀ ਗਾਰੰਟੀ ਹੋਊਗੀ, ਠੀਕ ਹੈ ਨਾ?
ਠੀਕ ਹੈ ਬਾਈ। ਹਾਂ ਵੀਰੇ। ਠੀਕ ਆ।
ਬਿਆਨਾ ਪਾ ਕੇ ਨਾ ਛੱਡਿਆ ਕਰੋ, ਕਿਹਦੇ ਕੋਲੇ ਬਾਹਲੇ ਮੈਨੂੰ ਫੜਾ ਜਾਓ।
ਅੱਛਾ।
1500 ਰੁਪਿਆ ਆਇਆ ਸੀ ਤਿੰਨੇ ਵੱਛੀਆਂ ਦਾ।
ਹੂੰ
ਮੁੜ ਕੇ ਬਾਈ ਕਹਿੰਦਾ ਸਾਡੇ ਘਰ ਦੇ ਨਹੀਂ ਮੰਨਦੇ, ਕਹਿੰਦਾ ਯਾਰ ਤੂੰ ਐ ਕਰ ਮੈਨੂੰ ਬਿਆਨਾ ਮੋੜ ਦੇ, ਆਪਾਂ ਮੋੜਿਆ ਨਹੀਂ। ਕੱਲ ਵੱਛੀ ਇੱਕ ਜਰਸੀ ਹੋਰ ਸੀਗੀ, ਆਪਾਂ ਉਹ ਅੱਜ ਤੜਕੇ ਵੇਚੀ ਆ ਉਹ।
ਹੂੰ ਠੀਕ ਹੈ ਬਾਈ।
ਹਾਂ ਬਾਈ, ਆਪਦਾ ਪਸ਼ੂ ਠਣਕਾ ਕੇ ਲੈ ਜਾ ਕਰੋ।
ਠੀਕ ਹੈ।
ਵਿੱਚ ਕਹਿ ਦਿੰਦਾ ਗਾਰੰਟੀ ਤੇ ਗਾਰੰਟੀ ਕਾਹਦੀ ਦਿੱਤੀ ਬਈ, ਸਾਹ ਵਾਲੀ ਚੀਜ਼ ਆ, ਸਾਨੂੰ ਤਾਂ ਕੋਈ ਗਾਰੰਟੀ ਦਿੰਦਾ ਨਹੀਂ ਮੂਹਰੋਂ।
ਹੂੰ ਹੂੰ ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਕਿੰਨੀ ਉਮਰ ਹੈ ਜੀ?
ਬਾਈ ਇਹ ਸਾਲ ਦੀ ਹੋਊਗੀ, ਸਾਲ ਤੋਂ ਮਹੀਨਾ ਖੰਡ ਉੱਪਰ ਵੀ ਹੋ ਸਕਦੀ ਹੈ, ਥੱਲੇ ਵੀ ਹੋ ਸਕਦੀ ਹੈ ਬਾਈ।
ਠੀਕ ਹੈ ਬਾਈ। ਕਿੰਨਾ ਦੰਦਾਂ 'ਚ ਖੀਰੀ ਆ?
ਮੂੰਹੋਂ ਖੀਰੀ ਆ ਬਾਈ, ਖੀਰੀ ਆ ਬਾਈ।
ਤੇ ਮਾਂ ਥੱਲੇ ਦੁੱਧ ਕਿੰਨਾ ਸੀ ਬਾਈ?
ਬਾਈ ਕੋਈ ਪਤਾ ਨਹੀਂ ਵੀ ਮੈਂ ਕਹੀ ਜਾਵਾਂ, ਆਪਦੀ ਸੇਵਾ ਸੇ ਉੱਤੇ ਆ।
ਖੀਰੀ ਆ ਬਸ।
ਹਾਂ, ਕੋਈ 25 ਕਢਾ ਲੇ, ਕੋਈ 30 ਕਢਾ ਲੇ।
ਠੀਕ ਆ। ਚੰਗੀ ਆ ਵੱਛੀ, ਚਮਕ ਚੰਗੀ ਆ।
ਹਾਂ, ਕਹਿਣ ਨੂੰ ਤਾਂ ਮੈਂ ਕਹਿ ਦਿੰਦਾ 33 34 ਕਿਲੋ ਕੱਢਿਆ ਸੀ ਬਾਈ।
ਠੀਕ ਆ। ਦੁੱਧ ਤਾਂ ਬਈ ਸੇਵਾ ਦਾ ਹਨਾ, ਅੱਗੇ ਜਿੰਨੀ ਕੁ ਸੇਵਾ, ਜਿੰਨੀ ਕੁ ਕੇਅਰ ਹੋ ਜੂ ਬਾਈ, ਓਨੇ ਕੁ ਦੁੱਧ ਤੇ ਵੱਛੀ ਨੇ ਆ ਜਾਣਾ।
ਹਾਂ, ਬਾਕੀ ਸੇਵਾ ਦਾ ਬਾਈ।
ਕਿਉਂ ਪਲੂਣ ਵੱਛੀ ਆ, ਦੁੱਧ ਧਿਆਈ ਦਾ ਪਤਾ ਵੀ ਨਹੀਂ ਲੱਗਦਾ। ਤੇ ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ ਬਈ। ਝੋਲੀ ਚੰਗੀ ਆ, ਤੋਰਾ ਤਾਰਾ ਚੰਗਾ, ਫਰੰਟ ਫਰੰਟ ਚੰਗਾ, ਚੰਗੀ ਆ ਬਈ ਵੱਛੀ, ਸਮੀ ਪਲੀ ਆ ਤੇ ਉਮਰ ਦੇ ਹਿਸਾਬ ਨਾਲ ਕੱਦ ਠੀਕ ਆ।
ਕੱਦ ਕਾਠ ਬਾਈ ਪੂਰਾ ਗਾ, ਲੰਬਾਈ ਪੂਰੀ ਆ,
ਠੀਕ ਆ।
ਪੱਧਰ ਆ ਵੱਛੀ ਬਾਈ ਦੇ। ਇੱਕ ਮਹੀਨੇ ਨੂੰ ਟੀਕਾ ਲੈ ਲੂ ਵੱਛੀ ਇਹ।
ਪੱਧਰ।
ਖੜਨੀ ਖੁੜਨੀ ਵੱਛੀ ਦੀ ਦੇਖੋ, ਪੂਨੀ ਬਹੁਤ ਲੈ।
ਸਹੀ ਗੱਲ ਆ। ਠੰਡੀ ਠੁੰਡੀ ਚੰਗੀ ਆ, ਫੇਸ ਬੜਾ ਪਿਆਰਾ, ਫੇਸ ਤੇ ਜਿਹੜਾ ਪ੍ਰਿੰਟ ਆ ਕਰਮ ਵਾਲੀ ਦੇ ਬਹੁਤ ਚੰਗਾ ਗਾ।
ਹਾਂ,
ਤੇ ਕੀ ਮੁੱਲ ਆ ਬਈ ਇਹਦਾ?
ਇਹਦਾ ਡਾਕਟਰ ਜਮਾਂ ਜੱਸ ਨੂੰ 15,500 ਇਹ ਚ ਛੋੜ ਛਪਟਾ ਕਰਾਂਗੇ।
ਠੀਕ ਆ।
ਕੋਈ ਇਕੱਠੀਆਂ ਲੈ ਜਾਊ, ਚੰਗਾ ਮਾਨ ਤਾਨ ਕਰ ਦਾਂਗੇ, ਤਿੰਨੇ ਲੈ ਜਾਊਗਾ।
15,500 ਰੁਪਿਆ ਮੁੱਲ ਆ।
ਹਾਂਜੀ,
ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊ।
ਇਹੋ ਜਿਹੀਆਂ ਬੱਚੀਆਂ ਦਾ 25 25 ਮੁੱਲ ਕਰੀ ਜਾਂਦੇ ਡਾਕਟਰ।
ਸਹੀ ਗੱਲ ਆ ਬਾਈ। ਚੰਗੀ ਆ ਵੱਛੀ, ਮੁੱਲ ਜਾਇਜ਼ ਆ, ਝੋਲੀ ਬਹੁਤ ਸਾਫ ਆ, ਕੱਲਾ ਕੱਲਾ ਥਣ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਥਣ ਜ਼ਰੂਰ ਬਈ ਨੇੜ ਤੋਂ ਚੈੱਕ ਕਰਵਾਵਾਂਗੇ। ਢਿੱਲਾਂ ਢੁੱਲਾਂ ਦਿਖਾਉਂਦੇ ਆ, ਉਸ ਹਿਸਾਬ ਨਾਲ ਦੇਖੋ ਬਈ, ਲੇਵਾ ਸੋਹਣਾ ਤਿਆਰ ਕਰੂ। ਕਿਆ ਬਾਤ ਆ।
ਐ ਕੁਛ ਨਹੀਂ ਕਹਿੰਦੀ ਲੈ ਡਾਕਟਰ, ਲੈ ਲੈ
ਠੰਡੀ ਆ ਨਾ। ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਅੱਗੇ 2 ਨੰਬਰ, ਕਿੰਨੀ ਉਮਰ ਹੈ ਜੀ?
ਇਹ ਵੀ ਡਾਕਟਰ ਸਾਲ ਦੇ ਵਿੱਚ ਵਿੱਚ ਹੋਊਗੀ।
ਠੀਕ ਆ।
ਇਹ ਵੀ ਬਾਈ ਮੂਹਰੋਂ ਖੀਰੀ ਡਾਕਟਰ।
ਠੀਕ ਆ। ਦੰਦਾਂ 'ਚ ਵੀ ਖੀਰੀ ਆ, ਦੰਦ ਆ ਜਿਹੜੇ ਪੱਟ ਕੇ ਦਿਖਾਣੇ, ਕੋਈ ਚੱਕਰ ਨਹੀਂ।
ਲੈ ਬਾਈ, ਕਿਆ ਬਾਤ ਆ, ਜਮਾਂ ਖੀਰੀ ਆ।
ਮੂੰਹ ਮੱਥਾ ਦੇਖ ਡਾਕਟਰ ਕਿੰਨਾ ਵਧੀਆ।
ਫੇਸ ਬੜਾ ਪਿਆਰਾ ਯਾਰ ਹਨਾ, ਬੋਦੀ ਚੰਗੀ ਆ, ਸਨੱਖਪਣਾ ਵੱਛੀ ਦੇ ਵਿੱਚ ਚੰਗਾ ਹੈਗਾ, ਚੰਗੀ ਆ, ਚੰਗੇ ਰੰਗ ਰੂਪ ਦੀ ਆ।
ਹਾਂ ਹਾਂ,
ਤੇ ਝੋਲੀ ਝਾਲੀ ਵੀ ਦਿਖਾ ਦਾਂਗੇ, ਤੋਰਾ ਤਾਰਾ ਵੀ ਬੱਚੀ ਦਾ ਬਾਈ ਚੰਗਾ।
ਇਹ ਆਪਣੇ ਕੋਲੇ ਅੱਜ ਹੀ ਆਈ ਆ।
ਇਹ ਅੱਜ ਆਈ ਆ ਨਾ।
ਹਾਂਜੀ,
ਇਹਦੀ ਮਾਂ ਦਾ ਦੁੱਧ ਪਤਾ ਕੁਛ?
ਕੋਈ ਪਤਾ ਨਹੀਂ ਡਾਕਟਰ।
ਠੀਕ ਆ ਬਾਈ। ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ ਬਾਈ, ਫਰੰਟ ਫਰੰਟ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਵੱਛੀ ਦੇ ਵਿੱਚ ਚੰਗਾ ਹੈਗਾ। ਤੇ ਕੀ ਮੁੱਲ ਰੱਖਿਆ ਫਿਰ ਇਹਦਾ ਜਾਇਜ਼ ਮਾਨਤਾਨ ਹੋ ਜੂ?
ਇਹਦਾ ਡਾਕਟਰ 20,000 ਆ, ਇਹ ਚ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ।
20,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਡਾਕਟਰ ਦੇਖ ਕੰਨ ਦੇਖ, ਛੋਟਾ ਛੋਟਾ ਕੰਨ ਲੱਗਿਆ ਦੇਖ,
ਛੋਟਾ ਕੰਨ, ਰੰਗ ਰੂਪ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ, ਪੱਧਰ ਪੁੱਧਰ ਚੰਗੀ ਆ ਵੱਛੀ ਬਈ।
ਪੱਧਰ ਪੁੱਧਰ ਦੇਖ ਕਿੰਨੀ ਬੱਚੀ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਕਮਾਲ ਆ। ਝੋਲੀ ਬਹੁਤ ਚੰਗੀ ਆ ਬਈ, ਕੱਲਾ ਕੱਲਾ ਥਣ।
ਚਾਰ ਥਾਣਾ ਡਾਕਟਰ ਇਹਦੇ, ਕਿਸੇ ਦੇ ਫੋੜ ਛਾਂਗ ਨਹੀਂ।
ਠੀਕ ਆ, ਝੋਲੀ ਦਿਖਾ ਦਿੰਦੇ ਨੇੜ ਤੋਂ। ਝੋਲੀ ਚੰਗੀ ਆ ਯਾਰ ਹਨਾ।
ਚਾਰ ਥਾਣਾ ਡਾਕਟਰ ਜਮਾ।
ਚਾਰੀ ਨਿਖੜਵੇਂ ਆਗੇ, ਸਹੀ ਗੱਲ। ਅੱਗੇ ਜਰਸੀ ਕਿਹੜਾ?
ਡਾਕਟਰ ਇਹ 9 ਤੋਂ 10 ਮਹੀਨਿਆਂ ਦਾ ਬੱਚਾ ਹੋ ਜਰਸੀ, ਇਹ ਵੀ ਬੱਚਾ ਖੀਰਾ ਹੀ ਆ।
ਠੀਕ ਆ, ਟੀਕੇ ਦਾ ਤਾਂ ਨਹੀਂ ਪਤਾ ਵੀ ਕਿਹੜੇ ਟੀਕੇ ਦੀ ਆ।
ਹਾਂਜੀ, ਨਹੀਂ ਕੋਈ ਪਤਾ ਨਹੀਂ ਡਾਕਟਰ, ਮੈਂ ਤਾਂ ਭੁੱਲ ਭੱਲ ਜਾਣੇ ਕਿਹੜੇ ਹੁੰਦੇ ਆ, ਜੱਗ ਜੁਗ ਕੀ ਸਟਿੱਕਰ ਸਟੁੱਕਰ ਆਪਾਂ ਨੂੰ ਨਹੀਂ ਪਤਾ ਇਹ ਜਿਹਾ।
ਠੀਕ ਆ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਕਲਰ ਕੁਲਰ ਵੀ ਚੰਗਾ, ਖੜਨੀ ਬੜੀ ਚੰਗੀ ਹੈ ਨਾ, ਲੰਮੀ ਲੰਮੀ ਬਹੁਤ ਹੈ ਯਾਰ ਬੱਚੀ।
ਬੱਚੀ ਦੀ ਖੜਨੀ ਦੇਖ ਡਾਕਟਰ ਹੈ। ਹਾਂ, ਕੱਦ ਦੀ ਸਫਾਈ ਦੇਖ ਬੱਚੀ ਦੀ, ਚਮਕ ਦਮਕ ਦੇਖ ਬੱਚੀ।
ਸਹੀ ਗੱਲ ਆ, ਸਫਾਈ ਵੱਛੀ ਤੇ ਬਹੁਤ, ਫੇਸ ਬੜਾ ਚੰਗਾ, ਬਾਕੀ ਤੋਰਾ।
ਹਾਂ, ਇਹ ਧਲਿਆਰੇ ਦੀ ਔਲ ਮੰਨਦੀ ਆ ਡਾਕਟਰ ਕੱਲੀ।
ਅੱਛਾ। ਹੂੰ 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 ਹੂੰ
ਹਾਂ, ਇਹ ਸੰਗਲ ਜਿਹਾ ਪਾਇਆ ਹੋਇਆ ਸੀ ਇਹਦੇ, ਸੰਗਲੀ ਜੀ ਇਹਦੇ ਉਹ ਨਹੀਂ ਪਾਇਆ ਸੀ ਕਿਤੇ, ਖੁੱਲੀ ਨਹੀਂ ਛੱਡੀ ਸੀ ਕਿਸੇ ਦੀ।
ਠੀਕ ਆ ਬਾਈ, ਠੀਕ ਆ।
ਹਾਂ, ਉਹਦੀ ਔਲ ਜੀ ਮੰਨਦੀ ਆ ਇਹ।
ਥਣ ਬਹੁਤ ਚੰਗਾ ਲੱਗਿਆ ਹਨਾ ਯਾਰ, ਤੋਰਾ ਤਾਰਾ ਵੱਛੀ ਦਾ ਬਈ ਚੰਗਾ।
ਥਣ ਥੁਣ ਚੰਗਾ ਲੱਗਿਆ ਡਾਕਟਰ ਇਹਦਾ।
ਥੋੜੀ ਤਲਿਆਰੇ ਦੀ ਹਲਕਤ ਜ਼ਰੂਰ ਮੰਨਦੀ ਆ ਬਾਈ, ਕਹਿੰਦਾ ਸੰਗਲੀ ਇਹਦੇ ਪਾਈ ਵੀ ਸੀ, ਉਹਦਾ ਕਰਕੇ ਤਲਿਆਰਾ ਇਹਦੇ ਕਦੇ ਪਾਇਆ ਨਹੀਂ, ਤਾਂ ਹੀ ਥੋੜਾ ਜਿਹਾ ਕਰਦੀ ਆ।
ਹਾਂ, ਇਹ ਸੰਗਲੀ ਪਾਈ ਵੀ ਸੀ ਡਾਕਟਰ ਇਹਦੇ।
ਫੇਸ ਬੜਾ ਚੰਗਾ, ਝਾਕਣੀ ਝੁਕਣੀ ਵੱਛੀ ਦੀ ਬਹੁਤ ਚੰਗੀ ਆ ਬਾਈ।
ਦੇਖ ਖੜਨੀ ਖੁੜਨੀ ਦੇਖ ਡਾਕਟਰ।
ਲੈ ਕਿਆ ਬਾਤ,
ਆਹ ਚੀਜ਼ਾਂ ਭਾਲਦੀਆਂ ਡਾਕਟਰ ਇਹ, ਕੱਚਾ ਥਾਂ ਆਪਣੇ ਪੱਕਾ ਹੈਗਾ, ਤਿਲਕ ਕੇ ਡਿੱਗ ਪੈਂਦੀਆਂ, ਮਸਤੀ ਕਰਦੀ ਆ, ਇਹ ਭਾਲਦੀਆਂ ਖੁੱਲਾ ਪਾਉਣਾ।
ਮਸਤੀ ਕਰਦੀ ਆ ਮਸਤੀ ਹਨਾ।
ਦੇਖ ਡਾਕਟਰ ਖੜਨੀ ਪੱਧਰ ਪੁੱਧਰ ਬੱਚੀ।
ਸਹੀ ਗੱਲ, ਸਹੀ ਗੱਲ। ਤੋਰਾ ਤਾਰਾ ਵੀ ਚੰਗਾ ਯਾਰ ਵੱਛੀ ਦਾ ਹਨਾ। ਤੇ ਕੀ ਮੁੱਲ ਆ ਭਰਾ ਫਿਰ ਇਹਦਾ ਜਾਇਜ਼?
ਇਹ 13,500 ਦੀ ਦੇ ਦਾਂਗੇ ਡਾਕਟਰ।
ਮਾਨਤਾਨ ਹੋ ਜਾ।
ਹਾਂ, ਮਾਨ ਤਾਨ ਕਰ ਦਾਂਗੇ।
13,500 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾ। ਚੰਗੀ ਆ ਵੱਛੀ। ਲੈ ਆਹ ਕੁਛ ਭਾਲਦੀਆਂ ਬਾਈ ਕਹਿੰਦਾ, ਮਸਤੀ ਭਾਲਦੀਆਂ, ਖੁੱਲਾ ਥਾਂ ਭਾਲਦੀਆਂ ਵੀਰੇ। ਬਾਕੀ ਝੋਲੀ ਦਿਖਾਉਂਦੇ ਆ, ਝੋਲੀ ਬਹੁਤ ਚੰਗੀ ਆ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਚੰਗੀ ਆ ਵੱਛੀ, ਪੱਧਰ ਪੁੱਧਰ ਚੰਗੀ ਆ ਬਾਈ। ਮੁੱਲ ਇਹਦਾ ਜਾਇਜ਼ ਆ 13.5, ਮਾਨਤਾਨ ਹੋ ਜਾ।
ਹਾਂਜੀ ਡਾਕਟਰ, ਆਪਾਂ ਹੁਣ ਫੇਰ ਕਹਿੰਦੇ ਬਾਈ ਕਿਹਨੇ ਲਿਜਾਣਾ, ਆਪਣੀ ਗੇਟ ਤੇ ਗਾਰੰਟੀ ਹੋਊ, ਆਪ ਆ ਕੇ ਲੈ ਜਾ ਕਰੋ। ਕਿਸੇ ਨੇ ਪਹੁੰਚ ਕਰਾਉਣੀ ਆ ਤਾਂ ਵਿਸ਼ਵਾਸ ਕਰਨਾ ਪਊਗਾ।
ਬਹੁਤ ਠੀਕ ਆ ਬਾਈ,
ਹਾਂ, ਅੱਧੀ ਪੇਮੈਂਟ ਪਹਿਲਾਂ ਪਾਵਾਂਗੇ, ਅੱਧੀ ਬਾਅਦ ਚ, ਉੱਤੋਂ ਨੂੰ ਸਰ ਦੇ ਦਿਆ ਕਰਨਾ।
ਬਹੁਤ ਠੀਕ ਆ ਬਾਈ, ਧੰਨਵਾਦ।